ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਮਨਾਮ ਕੌਰ ਦੁਆਰਾ ਲਿਖੇ ਗਏ ਨਾਵਲ ਰੱਬ ਦੀ ਰਜ਼ਾ ਦਾ ਭਾਗ ਚੌਥਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸੁੰਦਰੀ, ਨਾ ਪੜ੍ਹਾ ਕੇ ਕਿਹੜਾ ਡੀਸੀ ਲਾਉਣੀਆਂ ਨੇ ਤੂੰ, ਕਰਨਾ ਤਾਂ ਸਹੁਰੇ ਘਰ ਚੁੱਲ੍ਹਾ ਚੌਂਕਾ ਹੀ ਆ। ਤਰਸੇਮ, ਲਿਆਓ ਭਾਈ ਚਾਹ ਪੀ ਲਈਏ। ਤੂੰ ਭੈਣੇ ਕਿਉਂ ਫਿਕਰ ਕਰਦੀ ਆ, ਮਾਪਿਆਂ ਦੇ ਸਿਰ ਤੇ ਧੀਆਂ ਐਸ਼ ਕਰਦੀਆਂ ਨੇ, ਕੋਈ ਨਾ ਸੌਂ ਲੈਣ ਦੇ। ਜੀਤੀ ਤਾਂ ਉਂਝ ਵੀ ਰੋਜ਼ ਹੀ ਜਲਦੀ ਉੱਠਦੀ ਆ, ਬਸ ਥਕਾਨ ਕਰਕੇ ਨੀਂਦ ਆ ਗਈ ਹੋਊ। ਸੁੰਦਰੀ, ਆਹੋ ਕੋਈ ਨਾ, ਧੀਆਂ ਨੂੰ ਬਾਹਲਾ ਸਿਰ ਨਹੀਂ ਚੜਾਈਦਾ, ਨੱਕ ਵੱਢਣ ਲੱਗਿਆਂ ਇੱਕ ਮਿੰਟ ਨਹੀਂ ਲਾਉਂਦੀਆਂ ਇਹ। ਤਰਸੇਮ, ਨਹੀਂ ਭੈਣੇ, ਮੇਰੀ ਧੀ ਤਾਂ ਮੇਰਾ ਮਾਣ ਆ, ਉਹ ਕਦੇ ਕੁਝ ਇਦਾਂ ਦਾ ਕਰ ਹੀ ਨਹੀਂ ਸਕਦੀ ਜਿਸ ਨਾਲ ਉਸਦੇ ਬਾਪੂ ਦਾ ਸਿਰ ਨੀਵਾਂ ਹੋਵੇ। ਕੁਲਦੀਪ, ਪਰ ਵੀਰੇ ਉਹ ਕੁਝ ਕਹਿੰਦੀ ਉਸ ਤੋਂ ਪਹਿਲਾਂ ਹੀ ਰਮਨਦੀਪ ਚਾਹ ਲਿਆ ਕੇ ਫੜਾਉਂਦੀ ਆ ਤੇ ਕਹਿੰਦੀ ਆ ਕਿ ਹਰ ਕੁੜੀ ਇੱਕੋ ਜਿਹੀ ਥੋੜੀ ਹੁੰਦੀ ਆ ਭੈਣ ਜੀ, ਤੇ ਜੀਤੀ ਤਾਂ ਬਾਕੀਆਂ ਕੁੜੀਆਂ ਵਰਗੀ ਜਮਾ ਹੀ ਨਹੀਂ ਜੋ ਕੁਝ ਗਲਤ ਕਰਨ। ਤਰਸੇਮ, ਮੇਰਾ ਧੀ ਤਾਂ ਮੇਰੇ ਸਿਰ ਦਾ ਤਾਜ ਆ ਤੇ ਉਹ ਮੇਰਾ ਸ਼ੇਰ ਪੁੱਤ ਆ। ਜੀਤੀ ਦੀ ਨੀਂਦ ਉਸਦੇ ਬਾਪੂ ਦੀ ਆਵਾਜ਼ ਨਾਲ ਖੁੱਲ ਗਈ ਸੀ ਜਦ ਉਹ ਗੇਟ ਖੋਲ੍ਹਣ ਲੱਗਦੀ ਆ, ਪਰ ਆਪਣੇ ਬਾਪੂ ਦੇ ਮੂੰਹੋਂ ਮੇਰੀ ਧੀ ਸੁਣ ਕੇ ਗੇਟ ਨਹੀਂ ਖੋਲਦੀ ਤੇ ਚੁੱਪ ਖੜੀ ਗੱਲਾਂ ਸੁਣਦੀ ਰਹਿੰਦੀ ਆ। ਉਹ ਬੜੀ ਖੁਸ਼ ਹੁੰਦੀ ਆ ਇਹ ਸੁਣ ਕੇ ਕਿ ਉਸਦੇ ਬਾਪੂ ਨੂੰ ਉਸਤੇ ਮਾਣ ਆ। ਜਦ ਸਾਰੇ ਹੋਰ ਗੱਲਾਂ ਵਿੱਚ ਲੱਗ ਜਾਂਦੇ ਆ ਤਾਂ ਜੀਤੀ ਕਮਰੇ ਵਿੱਚੋਂ ਬਾਹਰ ਆਉਂਦੀ ਆ ਤੇ ਨਹਾ ਕੇ ਚਾਹ ਪੀ ਲੈਂਦੀ ਆ। ਤਰਸੇਮ ਕਹਿੰਦਾ ਆ ਕਿ ਉਹ ਦੇਖ ਲਾ ਉੱਠ ਗਈ, ਤੂੰ ਤਾਂ ਭੈਣੇ ਐਵੇਂ ਫਿਕਰ ਕਰਦੀ ਆ। ਸੁੰਦਰੀ ਕੁਝ ਨਹੀਂ ਬੋਲਦੀ, ਬਸ ਅੰਦਰ ਜਾ ਕੇ ਆਪਣੀ ਮਾਂ ਕੋਲ ਬੈਠ ਜਾਂਦੀ ਆ ਤੇ ਉਹ ਦੋਵੇਂ ਗੱਲਾਂ ਵਿੱਚ ਲੱਗ ਜਾਂਦੀਆਂ ਨੇ। ਪਰਮਿੰਦਰ, ਪੁੱਤ ਕਮਰੇ 'ਚ ਆ, ਚਾਹ ਲਈ ਜਾ ਤੇ ਸੁੱਖੀ ਨੂੰ ਵੀ ਉੱਠ ਦੇ। ਜੀਤੀ, ਮਾਸੀ ਜੀ ਉਹ ਹਜੇ ਵੀ ਐਵੇਂ ਹੀ ਚਾਹ ਪੀ ਲੈਂਦੀ ਆ। ਪਰਮਿੰਦਰ, ਹੋਰ ਕੀ ਉਮੀਦ ਆ ਪੁੱਤ ਉਹਦੇ ਤੋਂ ਤੈਨੂੰ, ਮੈਨੂੰ ਤਾਂ ਨਹੀਂ ਲੱਗਦਾ ਉਹ ਸੁਧਰ ਜਾਊ ਕਿਤੇ। ਜੀਤੀ ਹੱਸ ਦਿੰਦੀ ਆ ਤੇ ਚਾਹ ਲੈ ਕੇ ਸੁੱਖੀ ਕੋਲ ਆ ਜਾਂਦੀ ਆ। ਉਸ ਨੂੰ ਚਾਹ ਫੜਾਉਂਦੇ ਹੋਏ ਕਹਿੰਦੀ ਆ ਕਿ ਬੜਾ ਔਖਾ ਹੋ ਜੂ ਮੇਰੇ ਜੀਜਾ ਵਿਆਹ ਤੋਂ ਬਾਅਦ। ਤੇ ਸੁੱਖੀ ਇਹ ਕਹਿ ਕੇ ਗਲਾਸ ਫੜ ਲੈਂਦੀ ਆ, ਕੋਈ ਨਾ ਆਪੇ ਸਾਂਭ ਲਊ। ਸੁੱਖੀ ਚਾਹ ਪੀਣ ਕੁਰਸੀ ਤੇ ਬੈਠ ਜਾਂਦੀ ਆ ਤੇ ਜੀਤੀ ਬੈਠ ਠੀਕ ਕਰਨ ਲੱਗ ਜਾਂਦੀ ਆ। ਸੁੱਖੀ ਇੱਕ ਹੱਥ ਵਿੱਚ ਗਲਾਸ ਫੜ ਦੂਜੇ ਹੱਥ ਵਿੱਚ ਫੋਨ ਫੜ ਲੈਂਦੀ ਆ ਤੇ ਮੈਸੇਜ ਚੈੱਕ ਕਰਨ ਲੱਗ ਜਾਂਦੀ ਆ, ਜਿਸ ਵਿੱਚ ਰਣਵੀਰ ਦਾ ਮੈਸੇਜ ਹੁੰਦਾ ਹੈ ਕਿ ਉਹ ਕਾਲਜ ਕਦੋਂ ਆ ਰਹੀਆਂ ਨੇ। ਸੁੱਖੀ ਕਹਿੰਦੀ ਆ ਕਿ ਕੱਲ ਤੋਂ। ਇਹ ਸੁਣ ਕੇ ਰਣਵੀਰ ਬੜਾ ਖੁਸ਼ ਹੋ ਜਾਂਦਾ ਆ। ਬੇਸ਼ੱਕ ਕਦੇ ਜੀਤੀ ਨੇ ਉਸ ਨਾਲ ਗੱਲ ਨਹੀਂ ਸੀ ਕੀਤੀ, ਪਰ ਰਣਵੀਰ ਨੂੰ ਤਾਂ ਉਸ ਨੂੰ ਦੇਖ ਕੇ ਹੀ ਸਕੂਨ ਮਿਲ ਜਾਂਦਾ ਸੀ। ਜੀਤੀ ਤੇ ਸੁੱਖੀ ਦੇ ਸਿਰ ਤੇ ਅੱਜ ਕੰਮ ਦਾ ਬੋਝ ਥੋੜਾ ਘੱਟ ਸੀ ਤੇ ਉਹ ਦੋਨੋਂ ਅੱਜ ਪੂਰੀ ਮਸਤੀ ਦੇ ਮੂਡ ਵਿੱਚ ਹੁੰਦੀਆਂ ਨੇ। ਅੱਜ ਕੁਲਦੀਪ ਆਪਣੀ ਪਹਿਲੀ ਰਸੋਈ ਦੀ ਰਸਮ ਕਰਦੀ ਆ। ਉਹ ਮਿੱਠੀਆਂ ਰੋਟੀਆਂ ਬਣਾ ਰਹੀ ਹੁੰਦੀ ਆ। ਹਜੇ ਸਿਰਫ ਇੱਕ ਰੋਟੀ ਪੱਕੀ ਹੁੰਦੀ ਆ ਕਿ ਸੁੱਖੀ ਤੇ ਮਨਜੀਤ ਆਪਸ ਵਿੱਚ ਲੜਨ ਲੱਗ ਜਾਂਦੇ ਆ ਕਿ ਪਹਿਲਾਂ ਉਹ, ਪਹਿਲਾਂ ਉਹ ਖਾਊ। ਬਲਵਿੰਦਰ ਹੌਲੀ ਜਿਹੀ ਰੋਟੀ ਚੁੱਕ ਕੇ ਦੂਰ ਖੜਾ ਕੇ ਰੋਲ ਕਰਕੇ ਖਾਣ ਲੱਗ ਜਾਂਦਾ ਆ। ਕਮਰੇ ਵਿੱਚ ਜੀਤੀ ਆਪਣਾ ਨਿਤਨੇਮ ਕਰਕੇ ਬਾਹਰ ਆ ਕੇ ਪੁੱਛਦੀ ਆ ਕਿ ਵੀਰੇ, ਇਹ ਕੀ ਹੋ ਰਿਹਾ ਆ? ਬਲਵਿੰਦਰ ਉਸ ਨੂੰ ਪੂਰੀ ਗੱਲ ਦੱਸਦਾ ਆ ਤੇ ਆਪਣੀ ਰੋਟੀ ਦਿੰਦੇ ਹੋਏ ਕਹਿੰਦਾ ਆ, ਤੂੰ ਵੀ ਖਾ ਲਾ। ਜੀਤੀ ਵੀ ਰੋਟੀ ਖਾ ਲੈਂਦੀ ਆ। ਜਦ ਇੱਕ ਬੁਰਕੀ ਰਹਿ ਜਾਂਦੀ ਆ ਤਾਂ ਜੀਤੀ ਕਹਿੰਦੀ ਆ, ਉਹ ਹੈਲੋ, ਪਹਿਲੀ ਨਾ ਦੂਜੀ ਤੀਜੀ ਵਾਰੀ ਆ ਤੁਹਾਡੀ, ਜਿਹੜੀ ਮਰਜ਼ੀ ਲਓ। ਸੁੱਖੀ ਤੇ ਮਨਜੀਤ ਦੋਵੇਂ ਉਹਨਾਂ ਵੱਲ ਦੇਖਣ ਲੱਗ ਜਾਂਦੇ ਆ ਤਾਂ ਜੀਤੀ ਕਹਿੰਦੀ ਆ ਕਿ ਬਿੱਲੀਆਂ ਦੀ ਰੋਟੀ ਦੀ ਲੜਾਈ ਵਿੱਚ ਅਕਸਰ ਬਾਂਦਰ ਬਾਜੀ ਮਾਰ ਜਾਂਦਾ ਆ। ਸੁੱਖੀ ਕਹਿੰਦੀ ਆ, ਜੀਤੀ ਰੁਕ, ਮੈਂ ਦੱਸਦੀ ਆ। ਮਨਜੀਤ ਬਲਵਿੰਦਰ ਨੂੰ ਕਹਿੰਦਾ ਆ ਕਿ ਕੋਈ ਨਾ, ਤੂੰ ਵੀ ਰੁਕ, ਮੰਨਿਆ ਤੇਰੀ ਵਹੁਟੀ ਆ ਪਰ ਸਾਡੀ ਵੀ ਭਾਬੀ ਆ, ਇਹ ਕੰਮ ਨਹੀਂ ਸੀ ਕਰਨਾ ਤੂੰ, ਅੱਜ ਨਹੀਂ ਬਚਦਾ ਮੇਰੇ ਹੱਥੋਂ ਫੌਜੀ ਸਾਹਿਬ। ਅੱਗੇ ਅੱਗੇ ਬਲਵਿੰਦਰ ਤੇ ਜੀਤੀ, ਪਿੱਛੇ ਪਿੱਛੇ ਸੁੱਖੀ ਤੇ ਮਨਜੀਤ ਪੂਰੇ ਵਿਹੜੇ ਵਿੱਚ ਚੱਕਰ ਮਾਰਦੇ ਰਹਿੰਦੇ ਨੇ। ਇਹ ਦੇਖ ਕੇ ਕੁਲਦੀਪ ਹੱਸਣ ਲੱਗ ਜਾਂਦੀ ਆ। ਰਮਨਦੀਪ ਉਸ ਨੂੰ ਕਹਿੰਦੀ ਆ ਕਿ ਪੁੱਤ, ਇਹਨਾਂ ਦਾ ਤਾਂ ਚੌਵੀ ਸੱਤ ਇਹੀ ਹਾਲ ਰਹਿੰਦਾ ਆ, ਪਰ ਇਹ ਜੀ ਜ਼ਰੂਰ ਲਵਾ ਕੇ ਰੱਖਣਗੇ ਤੇਰਾ। ਕੁਲਦੀਪ ਕਹਿੰਦੀ ਆ ਕਿ ਹਾਂਜੀ ਮੰਮੀ ਜੀ। ਫਿਰ ਉਹ ਸਾਰੇ ਰੋਟੀ ਖਾਂਦੇ ਨੇ ਤੇ ਅੱਜ ਦਾ ਦਿਨ ਥਕਾਨ ਉਤਾਰਨ ਵਿੱਚ ਤੇ ਨਿੱਕੇ ਮੋਟੇ ਕੰਮਾਂ ਵਿੱਚ ਨਿਕਲ ਜਾਂਦਾ ਆ। ਅਗਲੇ ਦਿਨ ਬਲਵਿੰਦਰ ਕਹਿੰਦਾ ਆ ਕਿ ਉਹ ਤੇ ਮਨਜੀਤ ਸ਼ਹਿਰ ਜਾ ਰਹੇ ਆ ਤੇ ਉਹ ਛੱਡ ਦੇਵੇਗਾ ਕਾਲਜ। ਸੁੱਖੀ ਤੇ ਜੀਤੀ ਬੜੀਆਂ ਖੁਸ਼ ਹੁੰਦੀਆਂ ਨੇ। ਉਹ ਝੱਟ ਕਾਰ ਵਿੱਚ ਬੈਠ ਜਾਂਦੀਆਂ ਨੇ। ਬਲਵਿੰਦਰ ਨੇ ਵਿਆਹ ਤੋਂ ਥੋੜਾ ਸਮਾਂ ਪਹਿਲਾਂ ਹੀ ਕਾਰ ਲੈ ਲਈ ਸੀ। ਬਲਵਿੰਦਰ ਉਹਨਾਂ ਨੂੰ ਗੇਟ ਵਿੱਚ ਉਤਾਰ ਦਿੰਦਾ ਹੈ। ਉਹ ਦੋਨੋਂ ਅੱਗੇ ਵਧ ਜਾਂਦਾ ਹੈ। ਸੁੱਖੀ ਤੇ ਜੀਤੀ ਜਿਵੇਂ ਹੀ ਕਾਲਜ ਵਿੱਚ ਐਂਟਰੀ ਕਰਦੀਆਂ ਨੇ, ਰਣਵੀਰ ਸਾਹਮਣੇ ਖੜਾ ਹੁੰਦਾ ਆ। ਜੀਤੀ ਦਾ ਧਿਆਨ ਨਹੀਂ ਗਿਆ ਹੁੰਦਾ ਉਸ ਵੱਲ ਤੇ ਸੁੱਖੀ ਜੀਤੀ ਨੂੰ ਛੇੜਦੇ ਹੋਏ ਕਹਿੰਦੀ ਆ ਕਿ ਦੇਖ, ਤੇਰਾ ਰਾਂਝਾ ਤੇਰਾ ਹੀ ਇੰਤਜ਼ਾਰ ਕਰ ਰਿਹਾ ਆ। ਜੀਤੀ ਸੁੱਖੀ ਵੱਲ ਅੱਖਾਂ ਕੱਢ ਕੇ ਕਹਿੰਦੀ ਆ ਕਿ ਕਿੰਨੀ ਵਾਰ ਕਿਹਾ, ਉਸਦਾ ਇੱਕ ਨਾਮ ਆ, ਉਹ ਲਿਆ ਕਰ, ਕਿਉਂ ਮੇਰੀ ਜਾਨ ਦੇ ਦੁਸ਼ਮਣ ਬਣਿਆ ਤੂੰ, ਪੜ੍ਹ ਲੈਣ ਦੇ ਮੈਨੂੰ ਦੋ ਅੱਖਰ। ਇਹ ਗੱਲਾਂ ਕਰਦਿਆਂ ਉਹ ਕਲਾਸ ਵਿੱਚ ਪਹੁੰਚ ਜਾਂਦੀਆਂ ਨੇ। ਰਣਵੀਰ ਜੀਤੀ ਨੂੰ ਦੇਖ ਕੇ ਬੜਾ ਖੁਸ਼ ਹੋ ਜਾਂਦਾ ਆ। ਰਣਵੀਰ ਨੂੰ ਖੁਸ਼ ਦੇਖ ਕੇ ਰਵੀ ਦੂਰੋਂ ਹੀ ਕਹਿੰਦੇ ਨੇ ਕਿ ਸਰਦਾਰ ਸਾਹਿਬ ਬੜੇ ਖੁਸ਼ ਹੋ ਅੱਜ। ਰਣਵੀਰ ਨਾਂਹ ਵਿੱਚ ਸਿਰ ਹਿਲਾ ਕੇ ਬੈਠ ਜਾਂਦਾ ਆ। ਜੀਤੀ ਦੇ ਚਿਹਰੇ ਤੇ ਵੀ ਇੱਕ ਨਿੱਕੀ ਜਿਹੀ ਸਮਾਈਲ ਆ ਜਾਂਦੀ ਆ, ਪਰ ਉਹ ਸੁੱਖੀ ਤੋਂ ਲੁਕੋ ਲੈਂਦੀ ਆ ਤੇ ਮੈਡਮ ਕਲਾਸ ਵਿੱਚ ਆ ਕੇ ਪੜ੍ਹਾਉਣ ਲੱਗ ਜਾਂਦੀ ਆ। ਮੈਡਮ, ਹਾਏ ਜੀਤੀ ਆ ਗਏ ਤੁਸੀਂ, ਚਲੋ ਏਦਾਂ ਕਰਿਓ ਫਿਰ ਰਣਵੀਰ ਤੋਂ ਨੋਟਿਸ ਲੈ ਕੇ ਸਮਝ ਲਿਓ, ਜੇ ਫਿਰ ਵੀ ਕੋਈ ਪ੍ਰੋਬਲਮ ਆਈ ਤਾਂ ਮੇਰੇ ਕੋਲ ਆ ਜਾਇਓ, ਤੇ ਸੁੱਖੀ ਤੁਸੀਂ ਵੀ। ਜੀਤੀ, ਮੈਡਮ ਤੁਸੀਂ ਹੀ ਕਰਵਾ ਦਿੰਦੇ।
ਮੈਡਮ, ਮੈਂ ਥੋੜੀ ਬਿਜ਼ੀ ਹਾਂ ਇਸ ਲਈ, ਤੇ ਰਣਵੀਰ ਤੁਸੀਂ ਕਰਵਾ ਦਿਓਗੇ ਨਾ, ਕੋਈ ਪ੍ਰੋਬਲਮ ਤਾਂ ਨਹੀਂ? ਰਣਵੀਰ, ਨਹੀਂ ਮੈਮ ਜੀ। ਜੀਤੀ, ਠੀਕ ਆ ਮੈਡਮ ਜੀ, ਕੋਈ ਗੱਲ ਨਹੀਂ। ਫਿਰ ਉਹ ਕਲਾਸ ਲਾਉਂਦੀਆਂ ਨੇ। ਅੱਜ ਉਹਨਾਂ ਦੀਆਂ ਚਾਰ ਕਲਾਸਾਂ ਲੱਗ ਗਈਆਂ ਹੁੰਦੀਆਂ ਨੇ ਤੇ ਹੁਣ ਦੋ ਘੰਟਿਆਂ ਲਈ ਫ੍ਰੀ ਹੁੰਦੇ ਆ। ਰਣਵੀਰ ਦੇ ਦੋਸਤ ਜਦ ਉਸਨੂੰ ਕੈਂਟੀਨ ਜਾਣ ਦਾ ਕਹਿੰਦੇ ਆ ਤਾਂ ਉਹ ਆਪਣੇ ਦੋਸਤਾਂ ਨੂੰ ਕਹਿੰਦੇ ਆ ਕਿ ਤੁਸੀਂ ਚਲੇ ਜਾਓ, ਮੈਂ ਆਇਆ ਬਸ ਦੋ ਮਿੰਟ ਵਿੱਚ ਆਇਆ। ਜੀਤੀ ਆਪਣੇ ਮਨ ਵਿੱਚ ਕਹਿੰਦੀ ਆ ਕਿ ਵਾਹਿਗੁਰੂ ਪਲੀਜ਼ ਰਣਵੀਰ ਬਾਹਰ ਨਾ ਜਾਵੇ ਕਲਾਸ ਚੋਂ, ਤੇ ਰੱਬ ਉਸਦੀ ਇੱਛਾ ਵੀ ਪੂਰੀ ਕਰ ਦਿੰਦਾ ਆ। ਤੇ ਹੁਣ ਉਹ ਕਲਾਸ ਵਿੱਚ ਤਿੰਨੋਂ ਹੁੰਦੇ ਨੇ। ਰਣਵੀਰ ਆਪਣੇ ਹੱਥ ਵਿੱਚ ਨੋਟਸ ਲੈ ਕੇ ਜੀਤੀ ਕੋਲ ਆ ਜਾਂਦਾ ਆ ਤੇ ਅੱਗੇ ਕਰਕੇ ਕਹਿੰਦਾ ਆ ਕਿ ਆ ਲਓ ਨੋਟਸ, ਜਿਹੜੇ ਦਿਨ ਨਹੀਂ ਆਏ ਸੀ ਤੁਸੀਂ। ਜੀਤੀ, ਸ਼ੁਕਰੀਆ ਜੀ, ਜੇ ਹੁਣ ਫ੍ਰੀ ਆ, ਜੇ ਤੁਸੀਂ ਵੀ ਫ੍ਰੀ ਹੋ ਤਾਂ ਸਮਝਾ ਵੀ ਦਿੰਦੇ ਜੀ। ਰਣਵੀਰ, ਹਾਂਜੀ ਫ੍ਰੀ ਆ ਮੈਂ। ਉਹ ਤਿੰਨੋਂ ਉੱਥੇ ਹੀ ਬੈਠ ਜਾਂਦੇ ਨੇ। ਰਣਵੀਰ ਉਹਨਾਂ ਨੂੰ ਸਾਰਾ ਕੁਝ ਦੱਸਦਾ ਰਹਿੰਦਾ ਆ। ਥੋੜੀ ਦੇਰ ਬਾਅਦ ਸੁੱਖੀ ਕਹਿੰਦੀ ਆ ਕਿ ਉਹ ਸਮਝਣ ਉਹ ਤਾਂ ਚੱਲੀ ਬਾਹਰ, ਤੇ ਬਿਨਾਂ ਰਣਵੀਰ ਤੇ ਜੀਤੀ ਵੱਲ ਦੇਖੇ ਉਹ ਬਾਹਰ ਆ ਜਾਂਦੀ ਆ। ਰਣਵੀਰ ਥੋੜਾ ਰੁਕ ਕੇ ਮੁੜ ਪੜ੍ਹਾਉਣ ਲੱਗ ਜਾਂਦਾ ਆ। ਜੀਤੀ ਸੁੱਖੀ ਨੂੰ ਮਨ ਵਿੱਚ ਬਹੁਤ ਗਾਲਾਂ ਕੱਢਦੀ ਰਹਿੰਦੀ ਆ। ਰਣਵੀਰ ਉਸ ਨੂੰ ਬਹੁਤ ਵਧੀਆ ਤਰੀਕੇ ਨਾਲ ਹਰ ਚੀਜ਼ ਸਮਝਾ ਰਿਹਾ ਹੁੰਦਾ ਆ ਤੇ ਜੀਤੀ ਸਮਝ ਵੀ ਰਹੀ ਹੁੰਦੀ ਆ, ਪਰ ਰਣਵੀਰ ਨੂੰ ਲੱਗਦਾ ਆ ਕਿ ਜੀਤੀ ਦਾ ਧਿਆਨ ਨਹੀਂ ਹੈਗਾ, ਉਹ ਕੁਝ ਹੋਰ ਸੋਚ ਰਹੀ ਆ। ਜੀਤੀ ਸੁੱਖੀ ਦੇ ਜਾਣ ਤੋਂ ਬਾਅਦ ਹੁਣ ਥੋੜਾ ਅਸਹਿਜ ਹੋ ਜਾਂਦੀ ਆ, ਜੋ ਰਣਵੀਰ ਨੂੰ ਸਮਝ ਆ ਜਾਂਦਾ ਹੈ ਤੇ ਉਹ ਜਲਦੀ ਨਾਲ ਟੌਪਿਕ ਖਤਮ ਕਰਕੇ ਕਹਿੰਦਾ ਆ ਕਿ ਬਾਕੀ ਕੱਲ ਕਰਵਾ ਦੇਵਾਂ। ਤਾਂ ਜੀਤੀ ਕਹਿੰਦੀ ਆ ਕਿ ਠੀਕ ਆ। ਰਣਵੀਰ ਜਲਦੀ ਨਾਲ ਕਲਾਸ ਚੋਂ ਬਾਹਰ ਆ ਜਾਂਦਾ ਆ ਤੇ ਜੀਤੀ ਇੱਕ ਲੰਬਾ ਸਾਹ ਲੈਂਦੀ ਆ ਤੇ ਸਮਾਨ ਇਕੱਠਾ ਕਰਕੇ ਬਾਹਰ ਆਉਂਦੀ ਆ। ਰਣਵੀਰ ਬਾਹਰ ਆ ਕੇ ਸੁੱਖੀ ਨੂੰ, ਕੀ ਯਾਰ ਮਸਾਂ ਤਾਂ ਉਹ ਮੇਰੇ ਕੋਲ ਬੈਠੀ ਸੀ ਤੇ ਤੂੰ ਉੱਠ ਕੇ ਆ ਗਈ, ਥੋੜਾ ਮੋਟਾ ਤਰਸ ਖਾ ਲਿਆ ਕਰ ਮੇਰੇ ਤੇ ਤੂੰ ਤਾਂ ਕਦੇ। ਸੁੱਖੀ, ਤਰਸ ਖਾ ਕੇ ਹੀ ਤਾਂ ਉਹ ਤੁਹਾਨੂੰ ਦੋਨਾਂ ਨੂੰ ਇਕੱਲਾ ਛੱਡਣਾ ਚਾਹੁੰਦੀ ਸੀ। ਰਣਵੀਰ, ਤੂੰ ਸੱਚੀ ਉਸਦੀ ਦੋਸਤ ਆ? ਸੁੱਖੀ ਆਪਣੇ ਬਾਲ ਸੈੱਟ ਕਰਦੀ ਹੋਈ, ਕੋਈ ਸ਼ੱਕ ਜੀ? ਰਣਵੀਰ, ਹਾਂ, ਕਿਉਂਕਿ ਤੈਨੂੰ ਪਤਾ ਨਾ ਉਹ ਕਿੰਨਾ ਅਨਕੰਫਰਟੇਬਲ ਫੀਲ ਕਰਦੀ ਆ ਇਕੱਲੀ ਮੇਰੇ ਨਾਲ। ਫਿਰ ਤੂੰ ਕੱਲ ਨੂੰ ਇੱਕ ਦੋ ਲੈਕਚਰ ਨੇ ਤਾਂ ਪਲੀਜ਼ ਬੈਠ ਜੀ ਉਹਦੇ ਨਾਲ, ਤਾਂ ਜੋ ਉਹ ਚੰਗੀ ਤਰ੍ਹਾਂ ਸਮਝ ਆਵੇ। ਸੁੱਖੀ, ਯਾਰ ਤੇਰਾ ਵੀ ਸਮਝ ਨਹੀਂ ਆਉਂਦਾ, ਤੂੰ ਉਹਨੂੰ ਪਿਆਰ ਕਰਦਾ ਤੇ ਕੁਝ ਟਾਈਮ ਸਪੈਂਡ ਕਰ ਉਹਦੇ ਨਾਲ, ਉਹਦੇ ਦਿਲ ਵਿੱਚ ਤੇਰੇ ਲਈ ਕੋਈ ਅਹਿਸਾਸ ਜਾਗੇ। ਰਣਵੀਰ, ਬਸ ਕਰ।
ਲਵ, ਗੁਰੂ ਖੈਰ ਨਹੀਂ ਤੇਰੀ, ਜੇ ਉਹਨੇ ਸੁਣ ਲਿਆ, ਬਾਕੀ ਤੂੰ ਨਹੀਂ ਸਮਝੇਂਗੀ ਮੇਰੇ ਪਿਆਰ ਨੂੰ। ਬਸ ਜੋ ਕਿਹਾ ਉਹ ਕਰ ਦੇਵੀਂ। ਸੁੱਖੀ, ਉਹ ਤਾਂ ਹੈ ਤੁਹਾਡੀ ਤੇ ਉਹਦੀਆਂ ਗੱਲਾਂ, ਜਾਂ ਤਾਂ ਤੁਸੀਂ ਜਾਣੋ ਜਾਂ ਫਿਰ ਰੱਬ ਜਾਣੇ। ਰਣਵੀਰ ਉੱਥੋਂ ਚਲਾ ਜਾਂਦਾ ਆ ਤਾਂ ਜੀਤੀ ਪਹੁੰਚ ਜਾਂਦੀ ਆ ਤੇ ਸੁੱਖੀ ਮੋਢੇ ਤੇ ਚੁੰਡੀ ਵੱਢ ਕੇ ਕਹਿੰਦੀ ਆ, ਥੋੜੀ ਦੇਰ ਬੈਠ ਨਹੀਂ ਸਕਦੀ ਸੀ? ਛੱਡ ਕੇ ਆ ਗਈ ਇਕੱਲੀ ਨੂੰ। ਸ਼ੁਕਰ ਆ ਉਹ ਤਾਂ ਉਹਨੂੰ ਫੋਨ ਆ ਗਿਆ, ਨਹੀਂ ਤਾਂ। ਸੁੱਖੀ ਇਹ ਸੁਣ ਕੇ ਹੱਸਣ ਲੱਗ ਜਾਂਦੀ ਆ ਤਾਂ ਜੀਤੀ ਕਹਿੰਦੀ ਆ, ਹੁਣ ਕਿਹੜਾ ਜੋਕ ਯਾਦ ਆ ਗਿਆ ਤੈਨੂੰ ਜਿਹੜਾ ਐਵੇਂ ਦੰਦ ਫਾੜੀ ਜਾਂਦੀ ਆ? ਸੁੱਖੀ ਸੋਚਦੀ ਆ ਕਿ ਕੋਈ ਫੋਨ ਨਹੀਂ ਆਇਆ ਸੀ, ਨਾਟਕ ਕਰਦਾ ਸੀ ਉਹ। ਹਾਏ ਕਿੰਨਾ ਕਿਊਟ ਆ। ਜੀਤੀ, ਸੁੱਖੀ ਕਿੱਥੇ ਖੋ ਗਈ ਯਾਰ? ਸੁੱਖੀ, ਕੁਛ ਨਹੀਂ। ਜੀਤੀ, ਲਾਇਬ੍ਰੇਰੀ ਚਲੀਏ? ਸੁੱਖੀ, ਹਾਂ ਚੱਲ, ਕੈਂਟੀਨ ਤਾਂ ਜਾਣਾ ਨਹੀਂ, ਤੂੰ ਤਾਂ ਗੇੜੀ ਸ਼ੇੜੀ ਵੀ ਨਹੀਂ ਮਾਰਦੀ। ਜੀਤੀ, ਮੈਂ ਇੱਥੇ ਪੜ੍ਹਨ ਆਉਣੀ ਆ, ਕੋਈ ਵਿਹਲਿਆਂ ਮਾਰਨ ਨਹੀਂ। ਸੁੱਖੀ, ਹਾਂਜੀ ਮੇਰੀ ਜਾਨੇ, ਚਲੋ ਚੱਲੀਏ ਲਾਇਬ੍ਰੇਰੀ। ਰੂਪੀ ਤੇ ਜੱਸੀ ਵੀ ਆ ਜਾਂਦੀਆਂ ਨੇ ਤੇ ਉਹ ਜੀਤੀ ਤੇ ਸੁੱਖੀ ਤੋਂ ਥੋੜੀ ਦੇਰ ਵਿਆਹ ਦੀਆਂ ਗੱਲਾਂ ਸੁਣਦੀਆਂ ਨੇ। ਉਹਨਾਂ ਦੇ ਜ਼ਿਆਦਾ ਕਹਿਣ ਤੇ ਉਹ ਲਾਇਬ੍ਰੇਰੀ ਦਾ ਪਲਾਨ ਕੈਂਸਲ ਕਰਕੇ ਇੱਧਰ ਉੱਧਰ ਘੁੰਮਦੀਆਂ ਹੋਈਆਂ ਗੱਲਾਂ ਕਰਦੀਆਂ ਨੇ। ਬੇਸ਼ੱਕ ਸੁੱਖੀ ਨੂੰ ਕਾਲਜ ਵਿੱਚ ਇੱਧਰ ਉੱਧਰ ਘੁੰਮਣਾ ਪਸੰਦ ਸੀ, ਪਰ ਜੀਤੀ ਤੋਂ ਬਿਨਾਂ ਨਹੀਂ। ਇਸ ਲਈ ਕਦੇ-ਕਦੇ ਉਹ ਇੱਧਰ ਉੱਧਰ ਵੀ ਚਲੀਆਂ ਜਾਂਦੀਆਂ ਕਾਲਜ ਵਿੱਚ। ਫਿਰ ਉਹ ਲਾਇਬ੍ਰੇਰੀ ਬੈਠ ਕੁਝ ਦੇਰ ਪੜ੍ਹਦੀਆਂ ਨੇ ਤੇ ਬਾਕੀ ਲੈਕਚਰ ਲਾ ਕੇ ਘਰ ਆ ਜਾਂਦੀਆਂ ਨੇ। ਜੀਤੀ ਤੇ ਕੁਲਦੀਪ ਦੀ ਬਹੁਤ ਬਣਨ ਲੱਗ ਗਈ ਆ। ਰਮਨਦੀਪ ਨੂੰ ਤਾਂ ਹੁਣ ਉਹ ਕੋਈ ਕੰਮ ਹੀ ਨਹੀਂ ਸੀ ਕਰਨ ਦਿੰਦੀਆਂ। ਤਰਸੇਮ ਤੇ ਰਮਨਦੀਪ ਇਹ ਦੇਖ ਬੜੇ ਖੁਸ਼ ਹੁੰਦੇ ਨੇ। ਕੁਲਦੀਪ ਦਾਦੀ ਦੀ ਸੇਵਾ ਵੀ ਬਹੁਤ ਕਰਦੀ ਆ, ਉਹਨਾਂ ਦੀ ਹਰ ਗੱਲ ਦਾ ਕਹਿਣਾ ਮੰਨਦੀ ਆ। ਦੋ ਕੁ ਮਹੀਨਿਆਂ ਬਾਅਦ ਬਲਵਿੰਦਰ ਵੀ ਚਲਾ ਜਾਂਦਾ ਆ, ਪਰ ਕੁਲਦੀਪ ਘਰ ਹੀ ਰਹਿੰਦੀ ਆ। ਵਕਤ ਦਾ ਚੱਕਰ ਘੁੰਮਦਾ ਰਹਿੰਦਾ ਆ ਤੇ ਜੀਤੀ ਸੁੱਖੀ ਦਾ ਅਖੀਰਲਾ ਸਮੈਸਟਰ ਆ ਜਾਂਦਾ ਹੈ। ਅਪ੍ਰੈਲ ਦਾ ਮਹੀਨਾ ਚੱਲ ਰਿਹਾ ਆ ਤੇ ਮਈ ਵਿੱਚ ਇਹਨਾਂ ਦੀ ਡਿਗਰੀ ਵੀ ਪੂਰੀ ਹੋ ਜਾਣੀ ਆ। ਬੜਾ ਕੁਝ ਬਦਲ ਜਾਂਦਾ ਇਸ ਵਕਤ ਵਿੱਚ, ਕੁਝ ਚੰਗਾ ਤੇ ਕੁਝ ਮਾੜਾ। ਸਮੈਸਟਰ ਦੇ ਪੇਪਰ ਵੀ ਆ ਜਾਂਦੇ ਨੇ। ਜੀਤੀ ਨੂੰ ਹੁਣ ਕੋਈ ਫਿਕਰ ਨਹੀਂ ਸੀ ਘਰ ਦੇ ਕੰਮ ਦੀ, ਉਸ ਦੀ ਭਾਬੋ ਰਾਣੀ ਨੇ ਸਭ ਸਾਂਭ ਲੈਣਾ ਸੀ। ਸੁੱਖੀ ਜੀਤੀ ਨੂੰ ਫੋਨ ਕਰਕੇ ਦੱਸਦੀ ਆ ਕਿ ਉਹ ਅੱਜ ਕਾਲਜ ਨਹੀਂ ਜਾ ਰਹੀ। ਕੋਈ ਤਾਂ ਇਹ ਸੁਣ ਕੇ ਘਬਰਾ ਜਾਂਦੀ ਆ ਤੇ ਸੁੱਖੀ ਕਹਿੰਦੀ ਆ, ਵੀਰ ਨੇ ਜਾਣਾ ਕਾਲਜ ਵਾਲੇ ਪਾਸੇ, ਉਹ ਲਈ ਵੀ ਜਾਊ ਤੇ ਛੱਡ ਵੀ ਆਊ। ਜੀਤੀ ਠੀਕ ਆ ਕਹਿ ਕੇ ਫੋਨ ਕੱਟ ਦਿੰਦੀ ਆ। ਮਨਜੀਤ ਆਉਂਦਾ ਆ ਤੇ ਜੀਤੀ ਨੂੰ ਕਾਲਜ ਛੱਡ ਦਿੰਦਾ ਆ। ਅੱਜ ਜੀਤੀ ਚੁੱਪਚਾਪ ਸੀ, ਨਹੀਂ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਸੀ ਲੱਗਦਾ ਕਿ ਕਦ ਉਹਨਾਂ ਦਾ ਕਾਲਜ ਆ ਜਾਂਦਾ। ਮਨਜੀਤ ਕਹਿੰਦਾ ਆ ਕਿ ਜੀਤੀ ਤੂੰ ਠੀਕ ਆ? ਜੀਤੀ ਕਹਿੰਦੀ ਆ, ਹਾਂਜੀ ਵੀਰ। ਮਨਜੀਤ ਸੋਚਦਾ ਆ ਕਿ ਸ਼ਾਇਦ ਸੁੱਖੀ ਨਹੀਂ ਆਈ, ਜੀ ਨਹੀਂ ਲੱਗਦਾ ਹੋਣਾ।
ਤੇ ਉਹ ਜੀਤੀ ਨੂੰ ਕਾਲਜ ਛੱਡ ਦਿੰਦਾ ਆ। ਜੀਤੀ ਸਾਰੇ ਲੈਕਚਰ ਲਗਾ ਲੈਂਦੀ ਆ। ਜਦੋਂ ਉਹ ਕਲਾਸ ਚੋਂ ਬਾਹਰ ਨਿਕਲਦੀ ਆ, ਇੱਕ ਆਵਾਜ਼ ਆ ਕੇ ਉਸਦੇ ਇੱਕ ਕਦਮ ਰੁਕ ਜਾਂਦੇ ਆ। ਰਣਵੀਰ, ਜੀਤੀ ਇੱਕ ਮਿੰਟ ਗੱਲ ਸੁਣੋ। ਜੀਤੀ ਜਦ ਰਣਵੀਰ ਉਸ ਕੋਲ ਆ ਜਾਂਦਾ ਆ ਤਾਂ, ਹਾਂਜੀ ਦੱਸੋ। ਰਣਵੀਰ, ਸਭ ਠੀਕ ਆ? ਤੁਸੀਂ ਟੈਨਸ਼ਨ ਵਿੱਚ ਲੱਗ ਰਹੇ ਹੋ, ਤੇ ਸੁੱਖੀ ਕਿਉਂ ਨਹੀਂ ਆਏ ਅੱਜ? ਜੀਤੀ, ਬਸ ਉਹਨਾਂ ਦੀ ਤਬੀਅਤ ਨਹੀਂ ਠੀਕ ਸੀ, ਮੈਂ ਚਲਦੀ ਹਾਂ, ਵੀਰ ਆ ਗਏ ਹੋਣਗੇ ਲੈਣ ਮੈਨੂੰ। ਤੇ ਉਹ ਕਾਲਜ ਦੇ ਗੇਟ ਤੇ ਆ ਜਾਂਦੀ ਆ ਬਿਨਾਂ ਰਣਵੀਰ ਦੀ ਗੱਲ ਸੁਣੇ। ਰਣਵੀਰ ਨੇ ਪਹਿਲਾਂ ਹੀ ਸੁੱਖੀ ਨੂੰ ਮੈਸੇਜ ਕਰਕੇ ਪੁੱਛਿਆ ਸੀ ਕਿ ਸਭ ਠੀਕ ਆ, ਜੀਤੀ ਟੈਨਸ਼ਨ 'ਚ ਲੱਗ ਰਹੀ ਆ। ਤਾਂ ਸੁੱਖੀ ਕਹਿੰਦੀ ਆ ਕਿ ਉਹ ਪਤਾ ਕਰਦੀ ਆ। ਜਦ ਇਹ ਗੱਲ ਜੀਤੀ ਨੂੰ ਦੱਸਦੀ ਆ ਤਾਂ ਉਹ ਜੀਤੀ ਨੂੰ ਉਸਨੂੰ ਸਭ ਸੱਚ ਦੱਸ ਦਿੰਦੀ ਆ। ਸੁੱਖੀ ਵੀ ਡਰ ਜਾਂਦੀ ਆ ਤੇ ਕਹਿੰਦੀ ਆ, ਵੀਰ ਨਾਲ ਗੱਲ ਕਰ। ਜੀਤੀ ਕਹਿੰਦੀ ਆ, ਗੱਲ ਵੱਧ ਨਾ ਜਾਵੇ ਬਸ। ਸੁੱਖੀ ਕਹਿੰਦੀ ਆ ਕਿ ਹੁਣ ਡਰ ਕੇ ਥੋੜੀ ਜੀਣਾ ਫਿਰ। ਜੀਤੀ ਕੁਝ ਨਹੀਂ ਕਹਿੰਦੀ ਤੇ ਬਸ ਫੋਨ ਰੱਖ ਦਿੰਦੀ ਆ। ਥੋੜੀ ਦੇਰ ਬਾਅਦ ਮਨਜੀਤ ਲੈਣ ਲਈ ਆ ਜਾਂਦਾ ਆ। ਮਨਜੀਤ ਉਸਨੂੰ ਦੇਖ ਕੇ ਕਹਿੰਦਾ ਆ ਕਿ ਕੀ ਹੋਇਆ ਜੀਤੀ, ਬੜੀ ਖੋਈ ਲੱਗਦੀ ਆ, ਸਿਹਤ ਤਾਂ ਠੀਕ ਆ ਤੇਰੀ? ਜੀਤੀ ਕਹਿੰਦੀ ਆ, ਹਾਂਜੀ ਵੀਰ ਠੀਕ ਆ। ਮਨਜੀਤ, ਚਲ ਆ ਜਾ, ਗੋਲ ਗੱਪੇ ਖਵਾਵਾਂ ਤੈਨੂੰ ਅੱਜ। ਜੀਤੀ, ਨਹੀਂ ਵੀਰ ਤੁਸੀਂ ਘਰ ਹੀ ਚੱਲੋ। ਮਨਜੀਤ, ਚਲ ਬੈਠ ਕੇ ਸਮੋਸੇ ਹੀ ਖਾ ਲੈਨੇ ਆ, ਬਹੁਤ ਭੁੱਖ ਲੱਗੀ ਆ ਮੈਨੂੰ ਤਾਂ। ਜੀਤੀ, ਠੀਕ ਆ ਵੀਰ। ਫਿਰ ਉਹ ਦੋਨੋਂ ਸਮੋਸੇ ਖਾਣ ਬੈਠ ਜਾਂਦੇ ਨੇ। ਮਨਜੀਤ ਸਮੋਸਾ ਖਾਂਦੇ ਹੋਏ ਕਹਿੰਦਾ ਆ, ਜੀਤੀ ਜੇ ਕੋਈ ਗੱਲ ਆ ਤਾਂ ਦੱਸ ਦੇ, ਜੇ ਕਿਸੇ ਨੇ ਕੁਝ ਵੀ ਕਿਹਾ ਤਾਂ ਦੱਸ ਦੇ, ਸਾਨੂੰ ਪਤਾ ਤੂੰ ਕੁਝ ਗਲਤ ਨਹੀਂ ਕਰਦੀ ਕਿਤੇ, ਤੇ ਬਾਅਦ ਵਿੱਚ ਗੱਲ ਵਧੇ ਮੈਨੂੰ ਹੁਣ ਹੀ ਦੱਸ ਦੇ। ਜੀਤੀ, ਵੀਰ ਉਹ ਸਮੀਰ। ਮਨਜੀਤ, ਕੀ ਕਿਹਾ ਉਹਨੇ ਤੈਨੂੰ? ਜੀਤੀ ਆਪਣਾ ਫੋਨ ਕੱਢ ਕੇ ਦਿਖਾ ਦਿੰਦੀ ਆ। ਮਨਜੀਤ ਫੋਨ ਫੜ ਕੇ ਮੈਸੇਜ ਪੜ੍ਹਨ ਲੱਗਦਾ ਆ ਕਿ ਜੇ ਤੂੰ ਮੇਰੀ ਗੱਲ ਨਹੀਂ ਮੰਨੀ ਤਾਂ ਸਾਰਾ ਪਿੰਡ 'ਚ ਤੇਰੇ ਪਿਓ ਦੀ ਬਦਨਾਮੀ ਕਰੂੰ ਮੈਂ, ਤੇਰੀ ਬਦਨਾਮੀ ਕਰੂੰ। ਜੀਤੀ, ਵੀਰੇ ਉਹ ਸਾਡੇ ਪਿੱਛੇ ਬੱਸ ਵਿੱਚ ਵੀ ਆਉਂਦਾ ਆ ਕਈ ਦਿਨਾਂ ਦਾ, ਕਾਲਜ ਹੋਰ ਹੋਣ ਕਾਰਨ ਵੜਨ ਤਾਂ ਨਹੀਂ ਦਿੰਦੇ ਸੀ ਅੰਦਰ, ਪਰ ਉਹ ਬਾਹਰ ਹੀ ਖੜਾ ਰਹਿੰਦਾ ਸਾਰਾ ਦਿਨ। ਮਨਜੀਤ ਆਪਣੇ ਮਨ ਵਿੱਚ ਕਹਿੰਦਾ ਆ ਕਿ ਮੈਨੂੰ ਵੀ ਲੱਗਿਆ ਸੀ ਕਿ ਅੱਜਕੱਲ ਉਹ ਕਾਲਜ ਕਿਵੇਂ ਜਾਣ ਲੱਗ ਗਿਆ। ਮਨਜੀਤ ਜੀਤੀ ਨੂੰ ਕਹਿੰਦਾ, ਭੈਣੇ ਤੂੰ ਫਿਕਰ ਨਾ ਕਰ, ਮੈਂ ਸਭ ਸਾਂਭ ਲਊ ਤੇ ਘਰੇ ਦੱਸਣ ਦੀ ਵੀ ਲੋੜ ਨਹੀਂ। ਜੀਤੀ ਅੱਖਾਂ ਭਰ ਆਉਂਦੀ ਆ ਤੇ ਮਨਜੀਤ ਉਸ ਨੂੰ ਗਲ ਲਾ ਚੁੱਪ ਕਰਾਉਂਦਾ ਆ। ਫਿਰ ਮਨਜੀਤ ਜੀਤੀ ਨੂੰ ਛੱਡ ਕੇ ਆਪਣੇ ਘਰ ਚਲਾ ਜਾਂਦਾ ਆ। ਮਨਜੀਤ ਮਨ ਵਿੱਚ ਕਹਿੰਦਾ ਆ ਕਿ ਸਮੀਰ, ਹੁਣ ਖੈਰ ਨਹੀਂ ਤੇਰੀ, ਤੂੰ ਮੇਰੀ ਭੈਣ ਨਾਲ ਪੰਗਾ ਲੈ ਕੇ ਠੀਕ ਨਹੀਂ ਕੀਤਾ। ਸਜ਼ਾ ਤਾਂ ਦੇਣੀ ਜ਼ਰੂਰੀ ਹੈ ਤੈਨੂੰ, ਤਾਂ ਜੋ ਮੁੜ ਕਿਸੇ ਹੋਰ ਕੁੜੀ ਵੱਲ ਅੱਖ ਚੱਕ ਕੇ ਵੀ ਨਾ ਦੇਖੇ। ਜੀਤੀ ਘਰ ਆ ਜਾਂਦੀ ਆ ਤਾਂ ਉਸ ਦੀ ਫਿਕਰ ਥੋੜੀ ਘਟ ਜਾਂਦੀ ਆ। ਮਨਜੀਤ ਨੂੰ ਸਭ ਦੱਸ ਕੇ ਕੁਲਦੀਪ ਉਸ ਨੂੰ ਚਾਹ ਦਿੰਦੇ ਆ ਤੇ ਕਹਿੰਦੇ ਆ ਕਿ ਕਿਵੇਂ ਰਿਹਾ ਅੱਜ ਦਾ ਦਿਨ? ਤਾਂ ਜੀਤੀ ਕਹਿੰਦੀ ਆ ਕਿ ਭਾਬੀ, ਬਹੁਤ ਵਧੀਆ। ਕੁਲਦੀਪ ਉੱਥੇ ਪਏ ਕੱਪੜਿਆਂ ਦੀ ਤੈਅ ਮਾਰਨ ਲੱਗ ਜਾਂਦੀ ਆ। ਜੀਤੀ ਨੂੰ ਥੋੜੀ ਸ਼ਰਾਰਤ ਸੁੱਝਦੀ ਆ ਤਾਂ ਭਾਬੀ ਨੂੰ ਪਿੱਛੋਂ ਜਾ ਕੇ ਕੁੱਟ ਕੇ ਜੱਫੀ ਪਾ ਕੇ ਕਹਿੰਦੀ ਆ ਕਿ ਕੀ ਗੱਲ ਭਾਬੋ ਰਾਣੀ, ਬੜੀ ਸੋਹਣੀ ਲੱਗਣ ਰਹੀ ਆ, ਇਹ ਗੱਲੋਂ ਦਾ ਰਾਜ ਸਾਨੂੰ ਵੀ ਦੱਸ ਦੇ, ਅਸੀਂ ਵੀ ਥੋੜੇ ਸੋਹਣੇ ਹੋ ਲਈਏ। ਕੁਲਦੀਪ ਉਸਦੇ ਸਿਰ ਤੇ ਹਲਕਾ ਥੱਪੜ ਮਾਰ ਕੇ ਸਾਈਡ ਕਰਦੀ ਕਹਿੰਦੀ ਆ ਕਿ ਲੱਭਾਂ ਕੋਈ ਤੇਰੇ ਲਈ, ਤਾਂ ਜੋ ਤੇਰੇ ਚਿਹਰੇ ਤੇ ਵੀ ਗਲੋ ਆ ਜਾਵੇ। ਜੀਤੀ ਇਹ ਸੁਣ ਕੇ ਥੋੜਾ ਉਦਾਸ ਹੋ ਜਾਂਦੀ ਆ ਤੇ ਕਹਿੰਦੀ ਆ ਕਿ ਭਾਬੀ, ਇੱਕ ਗੱਲ ਦੱਸਾਂ, ਕਿਸੇ ਨੂੰ ਨਾ ਦੱਸੀ ਤੂੰ। ਕੁਲਦੀਪ ਉਸ ਦੇ ਨਾਲ ਬੈਠੀ ਤੇ ਬੈਠਦੀ ਹੋਈ ਕਹਿੰਦੀ ਆ ਕਿ ਹਾਂ ਦੱਸ, ਕੋਈ ਸੀਰੀਅਸ ਗੱਲ ਆ? ਜੀਤੀ ਕਹਿੰਦੀ ਆ ਕਿ ਹਾਂ ਵੀ ਤੇ ਨਹੀਂ ਵੀ। ਫਿਰ ਉਸ ਨੂੰ ਸਮੀਰ ਬਾਰੇ ਦੱਸ ਦਿੰਦੀ ਆ। ਕੁਲਦੀਪ, ਜੀਤੀ, ਜਦੋਂ ਤੂੰ ਕੁਝ ਗਲਤ ਨਹੀਂ ਕੀਤਾ, ਡਰ ਨਾ, ਕੁਝ ਨਹੀਂ ਹੁੰਦਾ। ਮੰਮੀ ਡੈਡੀ ਤੇ ਇਹ ਵੀ ਬਹੁਤ ਯਕੀਨ ਕਰਦੇ ਆ ਤੇਰੇ ਤੇ, ਮਨਜੀਤ ਬਾਈ ਸਵਾਲ ਲੈਣਗੇ। ਜੀਤੀ ਇਹ ਸੁਣ ਕੇ ਭਾਬੀ ਨੂੰ ਜੱਫੀ ਪਾ ਲੈਂਦੀ ਆ ਤੇ ਉਸ ਦੀ ਭਾਬੀ ਉਸ ਦੇ ਪਿਆਰ ਸਿਰ ਤੇ ਹੱਥ ਮਾਰਨ ਲੱਗ ਜਾਂਦੀ ਆ ਤੇ ਕਹਿੰਦੀ ਆ, ਹਾਏ ਮੇਰੀ ਨੰਦ ਕਮਲੀ, ਐਵੇਂ ਨਹੀਂ ਫਿਕਰ ਕਰੀਦੀ ਹੁੰਦੀ, ਰੱਬ ਭਲੇ ਲੋਕਾਂ ਨਾਲ ਭਲਾ ਹੀ ਕਰਦਾ ਹੁੰਦਾ ਆ। ਰਮਨਦੀਪ ਕਮਰੇ ਵਿੱਚ ਆਉਂਦੀ ਕਹਿੰਦੀ ਆ ਕਿ ਕੁਲਦੀਪ ਪੁੱਤ, ਚਾਹ ਬਣਾ ਦੇ, ਤੇਰੀ ਸ਼ਹਿਰ ਵਾਲੀ ਬੂਆ ਆਈ ਆ। ਜੀਤੀ ਚਾਹ ਨਾਲ ਕਹਿੰਦੀ ਆ ਕਿ ਮਿੰਦਰ ਬੂਆ ਜੀ ਆਏ ਆ। ਰਮਨਦੀਪ ਕਹਿੰਦੀ ਆ ਕਿ ਆਹੋ, ਆ ਜਾ ਬਾਹਰ, ਮਿਲ ਲਾ, ਤੇਰਾ ਹੀ ਪੁੱਛੀ ਜਾਂਦੀ ਸੀ ਕਿ ਕਾਲਜ ਤੋਂ ਆਈ ਨਹੀਂ ਹਜੇ। ਕੁਲਦੀਪ ਮਿੰਦਰ ਬੂਆ ਨੂੰ ਸਜੀ ਘਰ ਬੁਲਾ ਕੇ ਚਾਹ ਬਣਾਉਣ ਲਈ ਚਲੀ ਜਾਂਦੀ ਆ ਤੇ ਜੀਤੀ ਉਸਦੇ ਕੋਲ ਬੈਠ ਜਾਂਦੀ ਆ। ਮਿੰਦਰ, ਹੋਰ ਕਿਵੇਂ ਚੱਲਦੀ ਆ ਪੜ੍ਹਾਈ ਮੇਰੀ ਧੀ ਰਾਣੀ ਦੀ? ਜੀਤੀ, ਵਧੀਆ ਚੱਲਦੀ ਆ ਬੂਆ ਜੀ। ਮਿੰਦਰ, ਚਲ ਵਧੀਆ ਗੱਲ ਆ ਫਿਰ। ਜੀਤੀ, ਬੂਆ ਜੀ, ਗਗਨਦੀਪ ਦੀਦੀ ਤੇ ਦਲਜੀਤ ਵੀਰਾ ਕਿਵੇਂ ਨੇ? ਮਿੰਦਰ, ਠੀਕ ਆ ਪੁੱਤ ਉਹ ਵੀ। ਗਗਨਦੀਪ ਪੜ੍ਹਾਉਣ ਜਾਂਦੀ ਹੁੰਦੀ ਆ ਤੇ ਦਲਜੀਤ ਦੇ ਵਿਆਹ ਦਾ ਹੀ ਸੱਦਾ ਦੇਣ ਆਈ ਸੀ ਮੈਂ। ਜੀਤੀ, ਵਾਹ, ਵੀਰੇ ਦਾ ਵਿਆਹ ਆ? ਮਿੰਦਰ, ਹਾਂ ਪੁੱਤ, ਤੂੰ ਤੇ ਕੰਮ ਕਰਾਉਣ ਪਹਿਲਾਂ ਆਉਣਾਗਾ। ਦਲਜੀਤ ਕਹਿੰਦੀ ਸੀ ਜੀਤੀ ਨੂੰ ਪਹਿਲਾਂ ਲੈ ਕੇ ਆਉਣਾਗਾ। ਜੀਤੀ, ਜ਼ਰੂਰ ਬੂਆ ਜੀ। ਰਮਨਦੀਪ, ਤੇਰੇ ਨਾਲ ਜਾਣੋ ਤਾਂ ਇਹ ਕਦੇ ਨਾ ਨਹੀਂ ਕਰਦੀ ਭੈਣੇ, ਬਸ ਸੁੰਦਰੀ ਭੈਣ ਨਾਲ ਘੱਟ ਬਣਦੀ ਐ ਇਹਦੀ। ਜੀਤੀ, ਇਹ ਤਾਂ ਮੇਰੀ ਫੇਵਰਟ ਬੂਆ ਜੋ ਆ। ਮਿੰਦਰ, ਚੰਗਾ ਸੁੰਦਰੀ ਦੇ ਅੱਗੇ ਨਾ ਕਹਿ ਦੇਈਂ, ਤੇ ਉਹ ਹੱਸਣ ਲੱਗ ਜਾਂਦੀ ਆ। ਜੀਤੀ, ਬੂਆ ਜੀ, ਉਹ ਆਪਣੀ ਜੋੜੀ ਤੋਂ ਇੰਨਾ ਜਲਦੀ ਕਿਉਂ ਆ?
ਮਿੰਦਰ, ਪਤਾ ਨਹੀਂ ਪੁੱਤ। ਕੁਲਦੀਪ ਵੀ ਚਾਹ ਲੈ ਕੇ ਕੋਲ ਆ ਕੇ ਬੈਠ ਜਾਂਦੀ ਆ ਤੇ ਉਹ ਸਾਰੇ ਗੱਲਬਾਤਾਂ ਕਰਨ ਲੱਗ ਜਾਂਦੇ ਹਨ। ਬੂਆ ਵਿਆਹ ਦੀ ਤਰੀਕ ਦੱਸਦੇ ਆ ਤਾਂ ਕੁਲਦੀਪ ਕਹਿੰਦੀ ਆ, ਉਦੋਂ ਤੱਕ ਤਾਂ ਇਹਦੇ ਪੇਪਰ ਵੀ ਹੋ ਜਾਣੇ ਆ। ਮਿੰਦਰ ਕਹਿੰਦੀ ਆ ਕਿ ਹਾਂ, ਗਗਨਦੀਪ ਨੇ ਪੁੱਛ ਕੇ ਇਸ ਤੋਂ ਵਿਆਹ ਦੀ ਤਰੀਕ ਕਰਵਾਈ ਆ। ਜੀਤੀ ਕਹਿੰਦੀ ਆ ਕਿ ਦੀਦੀ ਨੇ ਪੁੱਛਿਆ ਸੀ ਮੇਰੇ ਪੇਪਰ ਕਦੋਂ ਨੇ। ਫਿਰ ਉਹ ਇੰਝ ਹੀ ਕਾਫੀ ਸਮਾਂ ਗੱਲਾਂ ਕਰਦੇ ਨੇ ਤੇ ਦੂਜੇ ਦਿਨ ਸਵੇਰੇ ਹੀ ਮਿੰਦਰ ਚਲੀ ਜਾਂਦੀ ਆ। ਸਮੀਰ ਦੀ ਕਲਾਸ ਚੰਗੀ ਤਰ੍ਹਾਂ ਮਨਜੀਤ ਨੇ ਲਾ ਲਈ ਸੀ, ਜਿਸ ਕਰਕੇ ਹੁਣ ਉਸਨੇ ਕਦੇ ਤੰਗ ਨਹੀਂ ਕਰਦਾ ਸੀ ਜੀਤੀ ਨੂੰ। ਸਭ ਦੀ ਜ਼ਿੰਦਗੀ ਵਧੀਆ ਚੱਲ ਰਹੀ ਆ ਤੇ ਉਹਨਾਂ ਦੇ ਪੰਜਵੇਂ ਸਮੈਸਟਰ ਦੇ ਵੀ ਪੇਪਰ ਹੋ ਗਏ ਨੇ। ਜੀਤੀ ਵਿਆਹ ਤੇ ਚਲੀ ਜਾਂਦੀ ਆ ਤੇ ਸੁੱਖੀ ਨੂੰ ਉਸਦਾ ਮਾਮਾ ਆਪਣੇ ਨਾਲ ਲੈ ਜਾਂਦਾ ਆ। ਥੋੜੇ ਦਿਨਾਂ ਬਾਅਦ ਉਹ ਕਾਲਜ ਸ਼ੁਰੂ ਹੋਣ ਤੋਂ ਪਹਿਲਾਂ ਹੀ ਆ ਜਾਂਦੀਆਂ ਨੇ। ਵਿਆਹ ਵੀ ਬੜਾ ਚੰਗਾ ਨਿਬੜ ਜਾਂਦਾ ਹੈ। ਅੱਜ ਸੁੱਖੀ ਤੇ ਜੀਤੀ ਬੜੇ ਦਿਨਾਂ ਬਾਅਦ ਇਕੱਠੀਆਂ ਬੈਠੀਆਂ ਸੀ। ਹੁਣ ਅਕਸਰ ਸੁੱਖੀ ਹੀ ਜੀਤੀ ਦੇ ਘਰ ਆਉਂਦੀ ਸੀ ਤਾਂ ਜੋ ਉਹ ਕੁਲਦੀਪ ਨੂੰ ਵੀ ਮਿਲ ਸਕੇ। ਦੁਪਹਿਰ ਦੇ ਵੇਲੇ ਉਹ ਬੈਠੀਆਂ ਗੱਲਾਂ ਕਰ ਰਹੀਆਂ ਸੀ ਕਿ ਸੁੱਖੀ ਹੌਲੀ ਆਵਾਜ਼ ਵਿੱਚ ਕਹਿੰਦੀ ਆ, ਭਾਬੀ ਤੈਨੂੰ ਇੱਕ ਮੁੰਡਾ ਸਾਡੇ ਕਾਲਜ ਵਿੱਚ ਆ, ਉਹ ਸਾਡੀ ਜੀਤੀ ਦਾ ਬੜਾ ਹੀ ਮੋਹ ਕਰਦਾ ਆ। ਇਸ ਦੇ ਇੱਕ ਕਹਿਣ ਤੇ ਉਸਨੇ ਇਹਨੂੰ ਕਦੇ ਨਹੀਂ ਰੋਕਿਆ ਤੇ ਹੋਰ ਤਾਂ ਹੋਰ ਉਹ ਪਾਠ ਕਰਨ ਲੱਗ ਗਿਆ, ਗੁਰੂ ਘਰ ਜਾਣ ਲੱਗ ਗਿਆ, ਪਤਾ ਪੂਰਾ ਨਿਹੰਗ ਬਣ ਗਿਆ। ਜੀਤੀ, ਮੇਰੀ ਵਜ੍ਹਾ ਨਾਲ ਥੋੜੀ ਹੋਇਆ ਆ ਇਹ ਸਭ। ਸੁੱਖੀ ਫਿਰ ਅੱਖਾਂ ਵਿੱਚ ਅੱਖਾਂ ਪਾ ਕੇ ਕਹਿ ਦੇ। ਕੁਲਦੀਪ, ਜੀਤੀ ਫਿਕਰ ਨਾ ਕਰ, ਰੱਬ ਦੇ ਘਰੋਂ ਕੋਈ ਖਾਲੀ ਨਹੀਂ ਮੁੜਦਾ ਆ। ਜੇ ਉਹਨੇ ਤੁਹਾਨੂੰ ਮਿਲਾਉਣਾ ਆ ਤਾਂ ਮਿਲਾ ਕੇ ਹੀ ਰਹਿਣਾ। ਆਖਰੀ ਸਭ ਉਸਦੀ ਰਜ਼ਾ ਵਿੱਚ ਹੀ ਤਾਂ ਆ। ਰਮਨਦੀਪ ਬਾਹਰੋਂ ਆਵਾਜ਼ ਮਾਰਦੀ ਹੋਈ ਕੁਲਦੀਪ ਨੂੰ ਕਹਿੰਦੀ ਆ ਕਿ ਕੁਲਦੀਪ ਪੁੱਤ, ਤੇਰੇ ਬਾਪੂ ਨੂੰ ਪਾਣੀ ਲਿਆ ਕੇ ਦੇਵੀਂ, ਹੁਣੇ ਬਾਹਰੋਂ ਆਇਆ ਆ। ਕੁਲਦੀਪ ਉੱਠ ਕੇ ਬਾਪੂ ਨੂੰ ਪਾਣੀ ਦਿੰਦੀ ਆ ਤੇ ਤਰਸੇਮ ਉਸ ਨੂੰ ਇੱਕ ਲਿਫਾਫਾ ਦਿੰਦੇ ਹੋਏ ਕਹਿੰਦਾ ਆ ਕਿ ਇਸ ਵਿੱਚ ਦੋ ਮੁੰਡਿਆਂ ਦੀਆਂ ਫੋਟੋਆਂ ਨੇ, ਜਿਹੜਾ ਵੀ ਪਸੰਦ ਆ ਜੀਤੀ ਨੂੰ ਪੁੱਛ ਲੈ, ਬਾਕੀ ਦੋਨੋਂ ਪਸੰਦ ਨਹੀਂ ਤਾਂ ਕੋਈ ਗੱਲ ਨਹੀਂ। ਰਮਨਦੀਪ ਕਹਿੰਦੀ ਸੀ, ਬਾਪੂ ਜੀ ਕਹਿ ਕੇ ਉੱਥੋਂ ਚਲੀ ਜਾਂਦੀ ਆ। ਰਮਨਦੀਪ ਦੇ ਜਾਣ ਤੋਂ ਬਾਅਦ ਕਮਰੇ ਵਿੱਚ ਜੀਤੀ, ਯਾਰ ਕਿਉਂ ਤੂੰ ਮੇਰੇ ਤੇ ਪਾਪ ਚੜਾਇਆ ਆ, ਉਹਨੂੰ ਰਾਂਝਾ ਕਹਿ ਕੇ ਨਾ ਰੱਬ ਉਹਨੂੰ ਰਾਂਝਾ ਮਿਰਜ਼ਾ ਬਣਾਵੇ ਤੇ ਮੈਨੂੰ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।